ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਰਾਗ ਬਿਲਾਵਲ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਰੂਪ ਸਗਲੋ ਪਾਸਾਰਾ, ਆਪੇ ਬਨਜ ਆਪ ਵਿਵਹਾਰਾ। ਐਸੋ ਗਿਆਨ ਬਿਰਲੋਈ ਪਾਏ। ਇਹ ਬਿਰਲੋਈ ਇਸ ਤਰ੍ਹਾਂ ਡੈਸ਼ ਦੇ ਕੇ ਉਚਾਰਨ ਕਰਨਾ, ਲੰਮੀ ਜੀ ਆਵਾਜ਼ ਨਾਲ ਉਚਾਰਨ ਕਰਨਾ। ਐਸੋ ਗਿਆਨ ਬਿਰਲੋਈ ਪਾਏ। ਜਾਤ ਜਾਤ ਜਾਈਐ ਤਤ ਦ੍ਰਿਸ਼ਟਾਏ। ਜਾਤ ਜਾਤ ਤਤ, ਇਹ ਪੋਲੇ ਪਦ ਉਚਾਰਨ ਕਰਨੇ ਹਨ। ਰਹਾਉ। ਅਨਿਕ ਰੰਗ ਨਿਰਗੁਣ ਇਕ ਰੰਗਾ, ਆਪੇ ਜਲ ਆਪ ਹੀ ਤਰੰਗਾ। ਆਪ ਹੀ ਮੰਦਰ ਆਪਹਿ ਸੇਵਾ, ਆਪ ਹੀ ਪੂਜਾਰੀ ਆਪ ਹੀ ਦੇਵਾ। ਆਪਹਿ ਜੋਗ ਆਪ ਹੀ ਜੁਗਤਾ, ਨਾਨਕ ਕੇ ਪ੍ਰਭ ਸਾਧ ਹੀ ਮੁਕਤਾ।
ਬਿਲਾਵਲ ਮਹੱਲਾ ਪੰਜਵਾ। ਆਪ ਉਪਾਵਨ ਆਪ ਸਧਰਨਾ।
ਹਾਂਜੀ, ਸੁਧਰਨਾ ਉਚਾਰਨ ਕਰਨਾ ਹੈ ਸੱਸੇ ਤੋਂ ਡੈਸ਼ ਦੇ ਕੇ। ਆਪ ਉਪਾਵਨ ਆਪ ਸਧਰਨਾ।
ਆਪ ਕਰਾਵਨ ਦੋਸ ਨ ਲੈਣਾ। ਆਪਨ ਬਚਨ ਆਪ ਹੀ ਕਰਨਾ। ਆਪਨ ਵਿਭਾਉ।
ਇਹ ਬਿਭਉ ਇਸ ਤਰ੍ਹਾਂ ਬੋਲਣਾ ਹੈ, ਬਿਭਉ, ਵਿਭਾਉ ਨਹੀਂ ਡੈਸ਼ ਦੇ ਕੇ ਬੋਲਣਾ। ਆਪਨ ਵਿਭਉ ਆਪ ਹੀ ਜਰਨਾ।
ਆਪਨ ਵਿਭਾਉ ਆਪ ਹੀ ਜਰਨਾ।
ਯਾਨੀ ਵਿਭੂਤੀ ਦਾ ਵਾਚਕ ਹੈ।
ਰਹਾਉ। ਆਪ ਹੀ ਮਸਤ ਆਪ ਹੀ ਬੋਲਣਾ, ਆਪ ਹੀ ਅਛਲ ਨ ਜਾਈ ਛਲਨਾ।
ਅਸ਼ਾਲ ਵੀ ਪੋਲਾ ਬੋਲਣਾ ਹੈ, ਛਲਨਾ ਵੀ ਪੋਲਾ ਬੋਲਣਾ ਹੈ।
ਆਪ ਹੀ ਗੁਪਤ ਆਪ ਪ੍ਰਗਟਣਾ।
ਪ੍ਰਗਟਣਾ।
ਆਪ ਹੀ ਗੁਪਤ ਆਪ ਪ੍ਰਗਟਣਾ। ਆਪ ਹੀ ਘਾਟ ਘਾਟ ਆਪ ਅਲਿਪਨਾ।
ਪ੍ਰਗਟਣਾ।
ਆਪੇ ਆਵਗਤ ਆਪ ਸੰਗ ਰਚਨਾ। ਕਹੁ ਨਾਨਕ ਪ੍ਰਭ ਕੇ ਸਭ ਜਚਨਾ।
ਬਿਲਾਵਲ ਮਹੱਲਾ ਪੰਜਵਾ। ਭੂਲੇ ਮਾਰਗ ਜਿਨਹਿ ਬਤਾਇਆ।
ਹਾਂਜੀ, ਭੂਲੇ ਪਦ ਤੇ ਵਿਸਰਾਮ ਲਾਉਣਾ ਹੈ। ਭੂਲੇ ਮਾਰਗ ਜਿਨ ਹੈ ਬਤਾਇਆ।
ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ RAM ਨਾਮ ਚਤਾਰੇ, ਬਾਸ ਰਹੇ ਹਿਰਦੈ ਗੁਰ ਚਰਨ ਪਿਆਰੇ। ਰਹਾਉ।
ਬਾਸ ਪੂਲਾ ਹੀ ਬੋਲਣਾ ਹੈ। ਬਾਸ ਰਹੇ ਹਿਰਦੈ ਗੁਰ ਚਰਨ ਪਿਆਰੇ, ਐਸਾ ਗੁਰ। ਹਾਂਜੀ।
ਕਾਮ ਕ੍ਰੋਧ ਲੋਭ ਮੋਹੇ ਮਨ ਲੀਨਾ।
ਕਾਮ ਕ੍ਰੋਧ ਲੋਭ ਮੋਹ, ਇੱਥੇ ਵਿਸਰਾਮ ਹੈ। ਮਨ ਲੀਨਾ।
ਬੰਧਨ ਕਾਟ ਮੁਕਤ ਗੁਰ ਕੀਨਾ।
ਬੰਧਨ ਕਾਟ, ਇੱਥੇ ਵਿਸਰਾਮ। ਮੁਕਤ ਗੁਰ ਨਹੀਂ ਕਹਿਣਾ, ਮੁਕਤ ਗੁਰ ਕੀਨਾ।
ਦੁਖ ਸੁਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸ਼ਰਮ ਦੀਆ।
ਗੁਰ ਆਸ਼ਰਮ ਨਹੀਂ ਕਹਿਣਾ, ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਨੂੰ ਸਿਹਾਰੀ ਲੱਗੀ ਹੋਈ ਆ, ਆਸ਼ਰਮ ਦੀਆ।
ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।